ਮੇਰੇ ਕੋਲ ਯੋਗ ਲਫ਼ਜ਼ ਨਹੀਂ ਜਿਹਦੇ ਨਾਲ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਔਰ ਗੁਰੂ ਰਾਮਦਾਸ ਮਹਾਰਾਜ ਦੀ ਸੰਗਤ ਦਾ ਮੈਂ ਧੰਨਵਾਦ ਕਰ ਸਕਾਂ ਅੱਜ ਮੇਰੇ ਲਈ ਇਹ ਕੋਈ ਜਿੱਤ ਦੀ ਯਾਤਰਾ ਨਹੀਂ ਹੈ ਜੀ ਇਹ ਉਹ ਸਾਰੇ ਸਨੇਹੀ ਸੰਬੰਧੀਆਂ ਮੇਰੀਆਂ ਮਾਵਾ ਪੈਣਾ ਨੌਜਵਾਨ ਵੀਰਾਂ ਦਾ ਬਜ਼ੁਰਗਾਂ ਦਾ ਜਿਨ੍ਹਾਂ ਨੇ ਦਾਸ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ ਇਸ ਨਿਮਾਨੇ ਨਾ ਚੀਜ਼ ਇਨਸਾਨ ਦੀ ਸ਼ੁਰੂਆਤ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੋਂ ਆ ਔਰ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਇਸ ਲਈ ਅੱਜ ਕੋ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਦਾਸ ਨੂੰ ਇਹ ਬਲ ਬਖਸ਼ਿਆ ਕਿ ਇੱਕ ਤਾਣਾ ਸ਼ਾ ਸਰਕਾਰ ਜਿਹਦਾ ਮਕਸਦ ਸਿਰਫ ਇਹ ਸੀ ਕਿ ਇਹਨੂੰ ਬੋਲਣ ਤੋਂ ਹਟਾਉਣਾ ਜਿਵੇਂ ਪ੍ਰੈਸ ਵਾਲਿਆਂ ਤੇ ਪਰਚੇ ਹੋ ਰਹੇ ਆ ਜਿਵੇਂ ਆਰਟੀਆਈ ਐਕਟੀਵਿਸਟ ਤੇ ਪਰਚੇ ਹੋ ਰਹੇ ਆ ਜਿਵੇਂ ਕਲਾਕਾਰਾਂ ਤੇ ਪਰਚੇ ਹੋ ਰਹੇ ਔਰ ਜਿਹੜਾ ਜਿਹੜੇ ਨੂੰ ਉਹ ਦਬਾਉਂਦੇ ਜਾਂਦੇ ਆ ਉਹ ਦਬਦਾ ਜਾ ਰਿਹਾ ਹੈ ਮਗਰ ਪੰਜਾਬ ਦੇ ਅੰਦਰ ਇਸ ਗੱਲ ਦਾ ਰੋਸ ਵੱਧਦਾ ਜਾ ਰਿਹਾ ਔਰ ਮੈਂ ਮਨ ਬਣਾ ਲਿਆ ਕਿ ਇੱਕ ਪਰਚਾ ਛੱਡੋ ਤੁਸੀਂ 10 ਪਰਚੇ ਕਰੋ ਮਗਰ ਇਹ ਆਵਾਜ਼ ਪੰਜਾਬ ਪੰਜਾਬ ਵਾਸਤੇ ਗੂੰਜੂਗੀ ਔਰ ਉੱਚੀ ਦੇ ਕੇ ਆਵਾਜ਼ ਧੌਊਗੀ ਕਿ ਭਾਈ ਪੰਜਾਬ ਦੇ ਲਾਅ ਔਰਡਰ ਦਾ ਸੋਚੋ ਪੰਜਾਬ ਦੇ ਨੌਜਵਾਨਾਂ ਦਾ ਸੋਚੋ ਪੰਜਾਬ ਦੇ ਕਿਸਾਨੀ ਦਾ ਸੋਚੋ ਪੰਜਾਬ ਦੇ ਮਜ਼ਦੂਰ ਦਾ ਸੋਚੋ ਪੰਜਾਬ ਦੇ ਵਪਾਰੀ ਦਾ ਸੋਚੋ ਅੱਜ ਪੰਜਾਬ ਦਾ ਇੰਡਸਟਰੀ ਜਾਂ ਪੰਜਾਬ ਦਾ ਨੌਜਵਾਨ ਪੰਜਾਬ ਨੂੰ ਛੱਡ ਛੱਡ ਦੂਜੇ ਸੂਬਿਆਂ 'ਚ ਜਾ ਰਿਹਾ ਮੁਲਕਾਂ 'ਚ ਜਾ ਰਿਹਾ ਕਿਉਂ ਕਿ ਲਾਅਨ ਆਰਡਰ ਗਵਰਨਮੈਂਟ ਦਾ ਟੋਟਲ ਫੇਲਿਅਰ 5 ਲੱਖ ਕਰੋੜ ਦੀ ਅਸੀਂ ਕਰਜ਼ਾਈ ਹੋ ਗਏ ਆ ਦਵਲਪੰਟ 0 ਵੈਲਫੇਅਰ ਸਕੀਮਾਂ ਬੰਦ ਲਿੰਕ ਰੋਡਾਂ ਦੀਆਂ ਨਵੀਆਂ ਬੰਨੜੀਆਂ ਬੰਦ ਇਹ ਪੰਜਾਬ ਜਿਹੜਾ ਐਮਰਜੈਂਸੀ ਵਰਗੇ ਹਾਲਾਤ ਚ ਅੱਜ ਮੌਜੂਦਾ ਸਰਕਾਰ ਨੇ ਇਸ ਨੂੰ ਧੱਕਤਾ ਉਹਦੇ ਲਈ ਮੈਂ ਉਹਨਾਂ ਸਾਰਿਆਂ ਨੂੰ ਸਵਾਗਤ ਵੀ ਕਰਦਾ ਹਾਂ ਔਰ ਉਹਨਾਂ ਨੂੰ ਬੇਨਤੀ ਵੀ ਕਰਦਾ ਹਾਂ ਕਿ ਭਾਈ ਜੇ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚੱਲਣ ਵਾਲਿਆਂ ਨੂੰ ਪੰਜਾਬ ਦੀ ਆਵਾਜ਼ ਨੂੰ ਜੇ ਬੁਲੰਦ ਕਰਨਾ ਤੇ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਜਿਨ੍ਹਾਂ ਨੂੰ ਦਿੱਲੀ ਨਹੀਂ ਚੱਲਦੀ ਜਿਨ੍ਹਾਂ ਨੇ ਦਿੱਲੀ ਨੇ ਜਿਨ੍ਹਾਂ ਨੂੰ ਭਜਾਤਾ ਉਹ ਪੰਜਾਬ ਨੂੰ ਨਾ ਸਮਝ ਸਕਦੇ ਆ ਨਾ ਉਹ ਪੰਜਾਬ ਸਮਝਣ ਨਾ ਪੰਜਾਬੀ ਸਮਝਣ ਨਾ ਪੰਜਾਬੀਅਤ ਨੂੰ ਸਮਝਣ ਪੰਜਾਬ ਆਪ ਦੇ ਫੈਸਲੇ ਆਪ ਕਰੂਗਾ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਨਹੀਂ ਚੱਲੂਗਾ ਉਹ ਪਾਦੀਆਂ ਪਾਦੀ ਕੇਂਦਰ ਸੀਗੇ ਕਿ ਹਾਂ ਜੀ ਸਾਰੀਆਂ ਉਪਾਦੀਆਂ ਜੋ ਵਿਰੋਧੀ ਪਾਦੀ ਕੱਲਾ ਵਿਕਰ ਸਿੰਘ ਜੀਠੀ ਦਾ ਫੋਬੀਆ ਕਿਉਂ ਹੈ ਨਾ ਕਿਉਂਕਿ ਮਜੀਠੀਆ ਰਾਤ ਤੇ ਹਨੇਰੇ 'ਚ ਸਮਝੌਤਾ ਨਹੀਂ ਕਰਦਾ ਮਜੀਠੀਏ ਨੇ ਨਾ ਡਰਨਾ ਨਾ ਝੁਕਣਾ ਨਾ ਦਬਣਾ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਨਾ ਮਜੀਠਾ ਇਹਨਾਂ ਦਾ ਜ਼ੀਰੋ ਕੰਪਰੋਮਾਈਜ਼ ਔਰ ਜ਼ੀਰੋ ਟੋਲਰੈਂਸ ਜੋ ਸਹੀ ਆ ਉਹ ਗੱਲ ਕਰੂੰਗਾ ਪਰਸਨਲ ਜ਼ੀਰੋ ਮੇਰਾ ਕੋਈ ਪਰਸਨਲ ਹੇਟ ਨਹੀਂ ਮੇਰੇ ਪਿਤਾ ਜੀ ਨੇ ਇੱਕ ਬਹੁਤ ਜਿਹੜੀ ਗੱਲ ਕਹੀ ਹੈ ਉਹ ਸਾਰਿਆਂ ਨੂੰ ਸੱਸੋ ਪੰਜ ਦੇ ਵਿੱਚ ਆ ਉਹ ਕਹਿੰਦੇ ਕਿ ਜੇ ਬਿਕਰਮ ਮਗੀਤਿਆ ਜੇਲ੍ਹ ਚ ਨਾ ਜਾਂਦੇ ਤਾਂ ਸਰਕਾਰ ਉਹਨਾਂ ਦਾ ਕੋਈ ਵੱਡਾ ਨੁਕਸਾਨ ਕਰ ਸਕਦੀ ਸੀ ਕਿ ਤੁਸੀਂ ਵੀ ਅੱਜ ਗੋਲੀ ਮਾਰਨ ਦਾ ਸਿਕਰ ਪਤਾ ਕਿਵੇਂ ਦੇਖ ਰਹੇ ਹੋ ਇੱਕ ਪਿਤਾ ਨੇ ਬਹੁਤ ਅਸੀਂ ਕਹਿ ਸਕਦੇ ਹਾਂ ਕਿ ਦੁਖੀ ਹਿਰਦੇ ਨਾਲ ਇਹ ਗੱਲ ਕਹੀ ਹੈ ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸ ਰਿਹਾ ਕਿ ਅੱਜ ਮੈਂ ਜੇਲ੍ਹ ਤੋਂ ਜੂੰਦਾ ਆ ਗਿਆ ਨਾ ਇਹ ਵੀ ਗੁਰੂ ਰਾਮਦਾਸ ਮਹਾਰਾਜ ਤੇ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਔਰ ਲੋਕਾਂ ਦੀ ਅਰਦਾਸ ਬੇਨਤੀ ਸੱਚਾਈ ਸਮਝੋ ਜਿਸ ਤਰੀਕੇ ਨਾਲ ਮੈਨੂੰ ਜੇਲ੍ਹ 'ਚ ਟ੍ਰੀਟ ਕੀਤਾ ਗਿਆ ਜਿਸ ਤਰੀਕੇ ਨਾਲ ਮੇਰੇ ਮਨੁੱਖੀ ਅਧਿਕਾਰਾਂ ਦਾ ਕਾਹਨ ਹੋਇਆ ਇਹ ਮੈਂ ਨਹੀਂ ਕਹਿੰਦਾ ਇਕੱਲਾ ਇਹ ਤਾਂ ਇੱਕ ਆਨਰੇਬਲ ਸੀਜੀਐਮ ਸਾਹਿਬ ਨੇ ਜਿਹੜੀ ਜੇਲ੍ਹ ਦੀ ਇਨਸਪੈਕਸ਼ਨ 'ਚ ਆਈ ਸੀ ਉਹਨਾਂ ਨੇ ਕੋਰਟ 'ਚ ਦਾਖਲ ਕਰਤੀ ਹੈ ਟ੍ਰਾਇਲ ਕੋਰਟ 'ਚ ਰਿਪੋਰਟ ਮੈਨੂੰ ਨਾ ਤਾਂ ਕਿਸੇ ਨਾਲ ਮਿਲਣ ਦਿੱਤਾ ਜਾਂਦਾ ਸੀ ਨਾ ਜਿਹੜੀਆਂ ਮੁਲਾਕਾਤਾਂ ਹਰੇਕ ਉਥੇ ਕੈਦੀਆਂ ਜਾਂ ਹਵਾਲਾਤੀਆਂ ਦੀਆਂ ਜਿਹੜੀਆਂ ਰਾਈਟਸ ਨੇ ਫੰਡਮੈਂਟਲ ਰਾਈਟਸ ਕਿਉਂ ਆਪਦੇ ਵਕੀਲ ਨੂੰ ਮਿਲ ਸਕਦਾ ਮੈਨੂੰ ਵਕੀਲ ਨੂੰ ਨਹੀਂ ਮਿਲਣ ਦਿੰਦੇ ਸੀ ਛੇਤੀ ਕਿਤੇ ਫੇਰ ਆਪਦੇ ਰਿਸ਼ਤੇਦਾਰਾਂ ਨੂੰ ਸਾਢੇ 7 ਮਹੀਨੇ ਮੈਂ ਆਪਦੇ ਬੱਚਿਆਂ ਨੂੰ ਨਹੀਂ ਮਿਲਿਆ ਮੈਂ ਆਪਦੇ ਮਾਪਿਆਂ ਨੂੰ ਨਹੀਂ ਮਿਲਿਆ ਦੋ ਵਾਰੀ ਮੇਰੇ ਘਰ ਦੇ ਮਿਲ ਕੇ ਗਏ ਦੋ ਵਾਰੀ ਭੈਣ ਜੀ ਮਿਲ ਕੇ ਗਏ ਜਦੋਂ ਇੱਕ ਕਾਨੂੰਨ ਕਹਿੰਦਾ ਤੁਸੀਂ ਮਿਲ ਸਕਦਾ ਜਿੱਦ ਦਿਨ ਬਾਬਾ ਜੀ ਮਿਲਣ ਆਏ ਬਾਬਾ ਜੀ ਨੂੰ 1.5 ਮਹੀਨਾ ਪਰਮਿਸ਼ਨ ਨਹੀਂ ਦਿੱਤੀ ਜਦੋਂ ਬਾਬਾ ਜੀ ਨੇ ਕਹਿਤਾ ਮੈਂ ਬਾਹਰ ਜਾ ਕੇ ਬੈਠੂਗਾ ਫਿਰ 1 ਮਿੰਟ 'ਚ ਜਦੋਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਪਰਮਿਸ਼ਨ ਜਾਰੀ ਕੀਤੀ ਔਰ ਜਦੋਂ ਦੂਜੀ ਵਾਰੀ ਆਏ ਜੇ ਐਸਐਸਪੀ ਦੀ ਅੱਜ ਪਟਿਆਲੇ ਵਾਲੇ ਦੀ ਇਨਕੁਆਇਰੀ ਹਾਈ ਕੋਰਟ ਨੇ ਉਹਦੀ ਉਸ ਆਡੀਓ ਦੀ ਲਈਆ ਜਦੋਂ ਲੋਕਤੰਤਰ ਦਾ ਕਹਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਦੋਂ ਕਹਿੰਦਾ ਸੀ ਕਿ ਕਾਗਜ਼ ਪਾੜਿਓ ਬਲੌਕ ਸੰਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਮਗਰ ਜਿੱਥੇ ਦਾਖਲ ਹੋਣੇ ਉੱਥੇ ਨਹੀਂ ਇਹਨਾਂ ਨੂੰ ਘੇਰ ਕੇ ਪਹਿਲਾਂ ਹੀ ਪਾੜ ਦਿਓ ਉਸ ਬੰਦੇ ਨੇ ਉਸ ਦਿਨ ਬਾਬਾ ਜੀ ਦੀ ਸਿਕਿਉਰਿਟੀ ਵੀ ਕੰਪਰੋਮਾਈਜ਼ ਕੀਤੀ ਔਰ ਜਿਹੜੇ ਸਵਾਲ ਪੁੱਛੇ ਗਏ ਇੱਕ ਸਿਲੈਕਟਿਵ ਪ੍ਰੈਸ਼ਰੋਂ ਕਿਉਂਕਿ ਜੇਲ ਬ੍ਰੇਕ ਤੋਂ ਬਾਅਦ ਨਾਪਾ ਜੇਲ ਬ੍ਰੇਕ ਤੋਂ ਬਾਅਦ ਪ੍ਰੈਸ ਨੂੰ ਦਿਉੜੀ ਤੱਕ ਨਹੀਂ ਜਾਣ ਦਿੱਤਾ ਕਿਸੇ ਜੇਲ੍ਹ ਤੇ ਮਗਰ ਉਸ ਦਿਨ ਸਿਲੈਕਟਿਵ ਪ੍ਰੈਸ ਨੂੰ ਜੇਲ੍ਹ ਤੇ ਦਿਉੜੀ ਤੱਕ ਲੈ ਕੇ ਆਏ ਤੇ ਸਵਾਲ ਵੀ ਉਸੇ ਐਸਐਸਪੀ ਨੇ ਦਿੱਤੇ ਔਰ ਬਾਅਦ ਚ ਭਗਵੰਤ ਮਾਨ ਦੀ ਟਵੀਟ ਇਸ ਗੱਲ ਨੂੰ ਤਸਦੀਕ ਕਰਦੀ ਸੀ ਕਿ ਇਹ ਸਰਕਾਰ ਦੀ ਮਨਸ਼ਾ ਸੋਚ ਮਹਾਪੁਰਸ਼ਾ ਪ੍ਰਤੀ ਕੀ ਹੈ ਸਵਾਲ ਤਾਂ ਪੁੱਛੇ ਗਏ ਸੀ ਮੈਨੂੰ ਠੋਕੇ ਨਾਸਤੇ ਮਗਰ ਫੇਰ ਉਹੀ ਗੱਲ ਹੈ ਨਾ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਤੇ ਜਵਾਬ ਆ ਗਿਆ ਹੋਰ ਫੇਰ ਇਹਨਾਂ ਨੂੰ ਆ ਨਹੀਂ ਲੱਭੀ ਪਰਚਾ ਮੇਰੇ ਤੇ ਦਿੱਤਾ ਆ ਮਦਨ ਤੋਬਾ ਤੇ ਜਾਇਦਾਦ ਦਾ ਤੇ 6 ਮਹੀਨੇ ਮੁੱਖ ਮੰਤਰੀ ਕੀ ਕਹਿੰਦਾ ਰਿਹਾ ਡਰਗ ਦਾ ਦਿੱਤਾ ਤੁਸੀਂ ਡੀਫੇਮ ਕਰੋਗੇ ਕੇਸ ਕਰੋਗੇ ਡੀਫੇਮ ਦਾ ਦੁਆਰਾ ਤੋਂ ਉਹਨਾਂ ਨੇ ਉਹ ਬੰਦਿਆਂ ਤੇ ਬੰਦਿਆਂ ਤੇ ਕੀ ਗੱਲੇ ਵੀ ਦਿੱਤਾ ਹੈ ਜੀ ਉਹ ਬੇਜਰੀ ਵਾਲ ਨੇ ਨਹੀਂ ਦਿੱਤਾ ਮੈਂ ਵੇਖਦਾ ਬਾਹੂ ਬੜਾ ਚਾਤਰ ਬਾਹੂ ਨੇ ਤਾਂ ਮਾਫੀ ਮੰਗੀ ਆ ਜੀ ਬਾਹੂ ਕਹਿੰਦਾ ਜਿਹੜੇ ਉਹ ਨੇ ਉਹ ਨੇ ਨਾਉ ਤਾਂ ਆਪ ਲੈਂਦਾ ਨਹੀਂ ਨਾ ਲੋ ਤੁਹਾਡੇ ਤੋਂ ਦਵਾ ਸੰਦਾ ਇੱਕ ਵੀ ਬਾਹੂ ਤਾਂ ਸਮਝਦਾ ਔਰ ਮੈਂ ਇਹਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਯਾਰ ਤੂੰ ਐਡਾ ਅਨਪੜ੍ਹ ਤੈਨੂੰ ਡੀਏ ਦੇ ਕੇਸ ਦਾ ਤੇ ਡਰੱਗ ਦੇ ਕੇਸ ਦਾ ਫਰਕ ਨਹੀਂ ਪਤਾ ਲੱਗਣ ਡਿਆ ਮਗਰ ਇਹ ਕੇਸ ਸਿਰਫ ਏਸਲੀ ਪਾਏ ਜਾ ਰਿਹਾ ਕਿ ਸਾਡੇ ਆਪੋਜੀਸ਼ਨ ਦੇ ਮੈਂਬਰ ਲੋਕਾਂ ਦੀ ਆਵਾਜ਼ ਨਾ ਚੁੱਕਣ ਸਭ ਕਹਿਣ ਬੱਲੇ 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 ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜਿਹੜਾ ਲਾਅਨ ਆਰਡਰ ਪੰਜਾਬ ਚ ਏਡਾ ਵਧੀਆ ਹੋ ਜਾ ਕਿਤੇ ਨਹੀਂ ਹੈ ਕੋਈ ਇਹਨਾਂ